ਮੈਂ ਬਲਦੇਵ ਸਿੰਘ ਚੂਨ ਚੌਕ ਤੋਂ ਬੋਲਦਾ ਜੀ। ਪੰਜ ਮਹੀਨੇ ਹੋ ਗਿਆ ਹੜ੍ਹ ਆਏ ਨੂੰ। ਪੰਜ ਮਹੀਨੇ ਹੜ੍ਹਾਂ ਦੇ ਤੁਸੀਂ ਛੇ ਛੇ ਫੁੱਟ ਟੋਆ ਵੇਖ ਲਓ ਸੜਕ ਦੇ ਦੁਆਲੇ, ਸਾਰੀ ਸੜਕ ਟੁੱਟੀ ਪਈ ਆ। ਅਸੀਂ ਇਹੋ ਬੇਨਤੀ ਕਰਨੇ ਆ ਵੀ ਤੁਸੀਂ ਹੋਰ ਨਹੀਂ ਕੁਛ ਤੇ ਨਰੇਗਾ ਦਾ ਜਾਂ ਕੋਈ ਨਾ ਕੋਈ ਪੈਸੇ ਪਾ ਕੇ ਐਮਰਜੈਂਸੀ ਨੂੰ ਭਰਾ ਦਿਓ। ਇੰਨੀਆਂ ਧੂੜਾਂ ਪੈਂਦੀਆਂ, ਟਰਾਲੀਆਂ ਲੰਘਣਾ ਹੁੰਦਾ, ਟਰਾਲੀ ਲੰਘ ਨਹੀਂ ਸਕਦੀ ਇੱਥੋਂ ਦੀ। ਰਾਤ ਬਰਾਤੇ ਕਈ ਵਾਰੀ ਮੋਟਰਸਾਈਕਲ ਪਏ ਹੁੰਦੇ ਲੋਕਾਂ ਦੇ ਇੱਥੇ। ਇਹ ਕਰਕੇ ਕੋਈ ਵੀ ਇੱਥੇ ਹਾਦਸਾ ਹੋਣ ਨੂੰ ਫਿਰਦਾ, ਹਾਦਸਾ ਹੋ ਜਾਂਦਾ ਤੇ ਮੁੜ ਕੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ।
ਕਿੰਨੇ ਕਿਲੋਮੀਟਰ ਸੜਕ ਹੈ, ਕਿੰਨੇ ਪਿੰਡ ਪੈਂਦੇ?
ਇਹ ਚਾਰ ਕਿਲੋ ਪੰਜ ਕਿਲੋਮੀਟਰ ਆ ਟੋਟੇ ਤੋਂ ਦੋਰਾਂਗਲੇ ਤੱਕ, ਪੰਜ ਕਿਲੋਮੀਟਰ।
ਟੋਟੇ ਤੋਂ ਲੈ ਕੇ ਤੇ ਦੋਰਾਂਗਲੇ ਤੱਕ ਤੇ ਟੋਟੇ ਤੋਂ ਲੈ ਕੇ ਗਾਲੜੀ ਤੱਕ ਸਾਰੀ ਟੁੱਟੀ ਹੈ।
ਕਿੰਨੇ ਪਿੰਡ ਪੈਂਦੇ?
ਪਿੰਡ ਦਸ ਬਾਰਾਂ ਪਿੰਡ ਬਣ ਜਾਂਦੇ ਆ ਇਹ, ਜ਼ਿਆਦਾ ਹੀ ਬਣ
ਕਿਹੜਾ ਕਿਹੜਾ ਪਿੰਡ ਪੈਂਦਾ?
ਪੱਚੀ ਤੀਹ ਪਿੰਡ ਬਣ।
ਵਾਹਵਾ ਬਣ ਜਾਂਦੇ, ਇਹ ਵੀਹ ਇੱਕੀ ਪਿੰਡ ਬਣ ਜਾਂਦੇ ਆ ਜੀ, ਕਿਉਂਕਿ ਗਾਲੜੀ ਤੋਂ ਲਾ ਕੇ ਪੀਟ ਤੋਂ ਲਾ ਕੇ ਗਾਲੜੀ ਤੋਂ ਟੋਟ ਅ, ਸੱਦੇ ਤੱਕ ਉਹ ਵੀ ਸੜਕ ਬਣਨ ਵਾਲੀ ਸਾਰੀ ਇਦਾਂ ਦੀ ਉਹ ਵੀ। ਹਾਂਜੀ,
ਕਾਫੀ ਵਗਦੀ ਸੜਕ ਹੈ, ਇਹਦੇ ਕਿਨਾਰਿਆਂ ਕਰਨ ਤੇ ਦੁਰਘਟਨਾਵਾਂ ਵੀ ਹੁੰਦੀਆਂ ਹੋਣਗੀਆਂ।
ਹਾਂ, ਹੁੰਦੀਆਂ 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 ਜੀ। ਬੜੇ ਮੋਟਰਸਾਈਕਲ ਡਿੱਗੇ ਵਿੱਚ ਕਈ ਕਈਆਂ ਦੇ, ਗੱਡੀਆਂ ਟ- ਟਰਾਲੀਆਂ ਕਿੰਨਾ ਕਿੰਨਾ ਚਿਰ ਖਿਲਾਰ ਕੇ ਫਿਰ ਗਾਂਹ ਗਾਂਹ ਪਿਛਾਂਹ ਕਰਕੇ ਫਿਰ ਖੜਨੇ ਪੈਂਦੇ ਗੱਡੀਆਂ ਟਰਾਲੀਆਂ। ਹਾਦਸਾ ਹੋਇਆ ਦੋ ਤਿੰਨ ਵਾਰੀ ਇੱਥੇ ਨਾਲ। ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਹੁਣ? ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਵੀ ਇਹਨੂੰ ਪਹਿਲ ਦੇ ਆਧਾਰ ਤੇ ਕਿਤੋਂ ਵੀ ਪੈਸੇ ਕਿਸੇ ਫੰਡ 'ਚੋਂ ਪਾ ਕੇ ਪਾਉਣ ਤੇ ਇਹਨਾਂ ਦੇ ਦੁਆਲੇ ਜਿਹੜੀ ਵਰਨਾ ਇਹਨਾਂ ਦੀਆਂ ਮਿੱਟੀਆਂ ਪਵਾਉਣ ਜ਼ਰੂਰ ਪਹਿਲੇ, ਤੇ ਬਾਕੀ ਕੰਮ ਤੇ ਬਾਅਦ ਚ ਪੋਲਾ ਪਾਲਾਂ ਦੇ ਬਾਅਦ ਚ ਬਾਅਦ 'ਚ ਕੰਮ ਚਲੋ ਜਿੱਦਾਂ ਹੋਣਗੇ ਕਰਨਗੇ ਕਰਨਗੇ। ਇਹ ਇਹ ਜ਼ਰੂਰ ਕਰਾਉਣ ਪਹਿਲ ਦੇ ਆਧਾਰ ਤੇ।
ਪ- ਸਰਪੰਚ, ਮੌਜੂਦਾ ਸੰਮਤੀ ਮੈਂਬਰ ਦੋਰਾਂਗਲਾ। ਮੈਂ ਤੇ ਜੀ ਇਹੋ ਕਹਿਣਾ ਚਾਹੁੰਦਾ ਆ ਕਿ ਪੰਜ ਮਹੀਨੇ ਹੋ ਗਿਆ ਹੜ੍ਹ ਆਏ ਦੇ ਨੂੰ। ਪੰਜਾਂ ਮਹੀਨਿਆਂ ਦੇ ਵਿੱਚ ਸਾਡੇ ਇੱਥੇ ਦੇਖੋ ਪੂਰੀ ਸੜਕ ਦੇ ਦੁਆਲੇ ਜਿਹੜੀ ਆ ਮਿੱਟੀ ਜਿਹੜੀ ਆ ਰੁੜ ਗਈ ਆ ਔਰ ਸ- ਸੜਕ ਵੀ ਜਿਹੜੀ ਆ ਟੁੱਟਣ ਦੇ ਕਿਨਾਰ ਤੇ ਆ, ਔਰ ਪੰਜਾਂ ਮਹੀਨਿਆਂ ਦੇ ਵਿੱਚ ਇਹਨਾਂ ਕੋਲ ਹੱਲੇ ਦੁਆਲੇ ਮਿੱਟੀ ਵੀ ਨਹੀਂ ਪਈ, ਜਿਸ ਦਾ ਜਿਹੜਾ ਹਾਦਸਿਆਂ ਦਾ ਕਾਰਨ ਬਣਦਾ। ਹੁਣੇ ਹੁਣੇ ਅਜੇ ਕੋਈ ਦਸ ਕੁ ਦਿਨ ਹੋ ਗਿਆ, ਨੌਸ਼ਹਿਰੇ ਤੋਂ ਮੁੰਡਾ ਜਿਹੜਾ ਨੌਜਵਾਨ ਟਰੈਕਟਰ ਦੇ ਨਾਲ ਉਹਦੀ ਡੈਥ ਹੋਈ ਆ ਥੱਲੇ ਆ ਕੇ, ਇਸੇ ਵਜ੍ਹਾ ਕਰਕੇ। ਤੇ ਸਾਡੀ ਤੇ ਇਹੋ ਬੇਨਤੀ ਹੈ ਕਿ ਚਲੋ ਹੁਣ ਹੋਰ ਨਹੀਂ ਤਾਂ ਮਿੱਟੀ ਜਿਹੜੀ ਆ ਇਹ ਜਿਹੜੀ ਦੁਬਾਰਾ ਪਈ ਜਾਏ, ਜਿਹੜਾ ਜੇ ਜਿਹੜਾ ਹਾਦਸਿਆਂ ਤੋਂ ਜਿਹੜਾ ਥੋੜਾ ਰਹਿਤ ਹੋ ਜੇ। ਹੋਰ ਤੇ ਚਲੋ ਸਰਕਾਰ ਨੇ ਕੀ ਕਰਨਾ ਹੈਗਾ।
ਹਾਂਜੀ, ਮੇਰਾ ਨਾਮ ਗੁਰਵਿੰਦਰ ਸਿੰਘ ਜੀਵਨ ਚੱਕ ਤੋਂ ਹੈ ਜੀ। ਮੈਂ ਇੱਕ ਗੱਲ ਕਰਨੀ ਕਹਿਣੀ ਚਾਹਾਂਗਾ ਵੀ ਇਸ ਮੌਕੇ ਜਿਹੜੇ ਸੜਕ ਸੜਕ ਦੇ ਤੇ ਸਰਕਾਰ ਦੇ ਹਾਲਾਤ ਨੇ, ਦੋਵਾਂ ਦਾ ਤਾਲਮੇਲ ਹੈ, ਸੜਕ ਦਾ ਸਰਕਾਰ ਨਾਲ ਹੈ। ਇਹ ਇਸ ਮੌਕੇ ਜੇ ਸੜਕ ਸਰਕਾਰ ਚਾਹੁੰਦੀ ਆ ਵੀ ਅਸੀਂ ਲੋਕਾਂ ਦੇ ਹਿੱਤ ਲਈ ਆ, ਤੇ ਫਿਰ ਇਹ ਕੰਮ ਕਰਨਾ ਚਾਹੀਦਾ, ਇਹ ਅਤਿ ਜ਼ਰੂਰੀ ਆ। ਉਹ ਸਰਕਾਰ ਕੋਈ ਵੀ ਹੋਏ, ਪਹਿਲਾਂ ਉਹਦਾ ਤਰਜੀਹ ਉਹਨਾਂ ਨੂੰ ਲੋਕਾਂ ਤੇ ਦੇਣੀ ਚਾਹੀਦੀ ਆ। ਇਹਦਾ ਤੁਸੀਂ ਦੇਖ ਹੀ ਲਿਆ, ਇਹ ਇੱਕੋ ਹੀ ਗੱਲ ਹੈ, ਵਿਚਾਰ ਹੈ ਸਾਡਾ ਵੀ ਸਰਕਾਰ ਨੂੰ ਇਹਦੇ ਵੱਲ ਤਰਜੀਹ ਦੇ ਕੇ ਲੋਕਾਂ ਦੀ ਜਾਨ ਮਾਲ ਦੀ ਸਿਕਿਉਰਿਟੀ ਲਈ ਇਹ ਬਚਾਉਣਾ ਚਾਹੀਦਾ। ਤੇ ਜੇ ਬਾਈ ਦੀ ਵੇ ਕੋਈ ਹਾਦਸਾ ਹੁੰਦਾ, ਇਹਦਾ ਮਤਲਬ ਸਿੱਧੋ ਸਿੱਧੀ ਸਰਕਾਰ ਚਾਹੁੰਦੀ ਆ ਵੀ ਲੋਕਾਂ ਦੀ ਮੌਤ ਦਾ ਕਾਰਨ ਸਰਕਾਰ ਹੈ, ਨਾ ਕਿ ਸੜਕ ਹੈ। ਸੜਕ ਤੇ ਇੱਕ ਸੜਕ ਹੈ, ਉੱਤੇ ਜਿਹੜੀ ਮਿੱਟੀ ਖਰਾਬ ਹੋਣੀ ਕੋਈ ਗੱਲ ਨਹੀਂ, ਹੜ੍ਹ ਆਇਆ ਤਾਂ ਮਿੱਟੀ ਰੁੜਨੀ ਸੁਭਾਵਿਕ ਹੀ ਆ, ਪਰ ਉਹਨੂੰ ਪਾਣਾ ਤੇ ਸਰਕਾਰ ਦਾ ਫਰਜ਼ ਬਣਦਾ ਨਾ, ਉਹਦੀ ਫਰਜ਼ ਨੂੰ ਰੱਖਦੇ ਹੋਏ ਕਰਨਾ ਚਾਹੀਦਾ।
ਕਿਸੇ ਅਧਿਕਾਰੀ ਨੂੰ ਮਿਲ ਚੁੱਕੇ ਹੋ ਇਸ ਬਾਰੇ?
ਇਹਦੇ ਬਾਰੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲਿਆ ਜੀ, ਸੰਬੰਧਿਤ ਮਹਿਕਮੇ ਨੂੰ ਮਿਲਿਆ, ਤੁਹਾਡਾ ਜਿਹੜੇ ਹੈਗੇ ਆ ਪੀਡਬਲਯੂਡੀ ਐਕਸੀਅਨ ਵਗੈਰਾ, ਉਹਨਾਂ ਨੇ ਕਹਿੰਦੇ ਵੀ ਸਾਡੇ ਕੋਲ ਹੀ ਪ੍ਰਪੋਜ਼ਲ ਕੀਤੀ ਪਾਈ ਹੋਈ ਆ, ਕਦੋਂ ਪ੍ਰਪੋਜ਼ਲ ਆਏਗੀ, ਕਦੋਂ ਬਣੇਗੀ, ਉਹਦਾ ਉਹੀ ਜਾਣਦੇ ਆ। ਪਰ ਇਹ ਮੈਂ ਫੇਰ ਕਹਿਣਾ, ਉਹਨਾਂ ਨੂੰ ਰਿਕੁਐਸਟ ਵੀ ਕਰਨੇ ਆ ਤੇ ਇੱਕ ਤਾੜਨਾ ਵੀ ਦਿੰਨੇ ਆ ਵੀ ਇਹਦੇ ਪਹਿਲ ਦੇ ਆਧਾਰ ਤੇ ਇਹਨੂੰ ਬਣਾਓ। ਇੱਕੋ ਹੀ ਮੱਤ ਆ ਸਾਡਾ, ਇੱਕ ਹੀ ਗੱਲ ਹੈ, ਇਹਦੇ ਵਿੱਚ ਦੂਜੀ ਰਾਏ ਕੋਈ ਨਹੀਂ ਵੀ ਇਹ ਬਣਨੀ ਚਾਹੀਦੀ ਆ। ਇਹਦੇ ਨਾਲ ਲੋਕ ਬਚ ਸਕਦੇ ਆ, ਸੇਫ ਤੇ ਸਿਕਿਉਰ ਹੋ ਸਕਦੇ ਆ, ਇਹੋ ਹੀ ਗੱਲ।